ਜਸਵੰਤ ਸਿੰਘ ਪੱਪੀ, ਰਾਊਕੇ ਕਲਾਂ ਜੀ।
ਪੱਪੀ ਜੀ, ਬੀਤੇ ਦਿਨ ਇੱਕ ਨੌਜਵਾਨ ਵੱਲੋਂ ਖੁਦਕੁਸ਼ੀ ਗੋਲੀ ਮਾਰੀ ਗਈ ਸੀ ਆਪਦੇ ਆਪ ਨੂੰ, ਕੀ ਮਾਮਲਾ ਹੈ, ਦੋ ਜਾਣਕਾਰੀ।
ਮੇਰੇ ਨਗਰ ਰਾਊਕੇ ਕਲਾਂ ਵਿੱਚ ਬਹੁਤ ਦੁਖਦਾਈ ਘਟਨਾ ਹੋਈ ਹੈ ਜੀ। ਮੇਰਾ ਦੋਸਤ ਆ ਗੁਰਮੇਲ ਸਿੰਘ, ਉਹਦਾ ਲੜਕਾ ਸੀਗਾ ਗਗਨਦੀਪ ਸਿੰਘ ਜੀ। ਪਿਛਲੇ ਕੁਝ ਸਮੇਂ ਉਹ 5 ਸਾਲ ਅਮਰੀਕਾ ਵੀ ਲਾ ਕੇ ਆਇਆ ਸੀਗਾ ਤੇ ਘਰੇਲੂ ਪਰੇਸ਼ਾਨੀਆਂ ਕਰਕੇ ਤੇ ਆਰਥਿਕ ਤੰਗੀ ਹੋਣ ਕਰਕੇ, ਆਪਾਂ ਨੂੰ ਪਤਾ ਵੀ ਕਿਸਾਨੀ ਦਾ ਕੀ ਹਾਲ ਹੈ। ਪਰਿਵਾਰ ਨੇ ਪਹਿਲਾਂ ਜ਼ਮੀਨ ਵੇਚਤੀ ਸੀ, ਉਸ ਤੋਂ ਬਾਅਦ ਕਰਜ਼ਾ ਦੇਣਾ ਸੀ। ਇਹਨਾਂ ਟੈਨਸ਼ਨਾਂ ਕਰਕੇ, ਮਾਨਸਿਕ ਪਰੇਸ਼ਾਨੀ ਕਰਕੇ, ਉਹਨੇ ਆਪਦੀ ਦਿਮਾਗੀ ਪਰੇਸ਼ਾਨੀ ਕਰਕੇ ਇਹ ਜਿਹੜੀ ਆਪਦੇ ਲਾਇਸੈਂਸੀ ਰਿਵਾਲਵਰ ਦੇ ਨਾਲ 11 ਤਰੀਕ ਨੂੰ ਫਾਇਰ ਮਾਰ ਕੇ ਤੇ ਆਪਦੀ ਆਤਮ ਹੱਤਿਆ ਕਰ ਲਈ।
ਤੇ ਸੁਣਨ ਦੇ ਵਿੱਚ ਆਇਆ ਉਹਦੇ ਫਾਦਰ ਸਾਹਿਬ ਵੀ ਜੇਲ੍ਹ ਦੇ ਵਿੱਚ ਆ, ਉਹ ਕਿਸ ਮਾਮਲੇ ਦੇ ਵਿੱਚ ਗਏ ਆ?
ਉਹ ਜੀ ਤੁਹਾਨੂੰ ਪਤਾ ਪਿੰਡ ਦੇ ਵਿੱਚ ਘਰੇਲੂ ਮਜਬੂਰੀਆਂ, ਕੋਈ ਪੈਸੇ ਦਾ ਲੈਣ ਦੇਣ ਸੀਗਾ, ਉਹ ਲੈਣ ਦੇਣ ਦੇ ਵਿੱਚ ਕੋਈ ਕੇਸ ਕੀਤਾ ਹੋਇਆ ਸੀ, ਕੇਸ ਦੇ ਵਿੱਚ ਉਹਨਾਂ ਨੂੰ ਫਿਰ ਜੇਲ੍ਹ ਜਾਣਾ ਪਿਆ ਜੀ।
ਸੁਣਨ ਦੇ ਵਿੱਚ ਇਹ ਹੈ ਕਿ ਉਹਨਾਂ ਕਰਕੇ ਹੀ ਇਹਨਾਂ ਜਿਹੜਾ ਇੰਨਾ ਵੱਡਾ ਕਦਮ ਚੁੱਕਿਆ ਗਿਆ।
ਹਾਂਜੀ, ਉਹਨਾਂ ਦੀ ਵੀ ਪਰੇਸ਼ਾਨੀ ਸੀਗੀ ਕਿਉਂਕਿ ਉਹ ਕਰਜ਼ੇ ਦਾ ਕਰਕੇ ਉਹ ਜੇਲ੍ਹ 'ਚ ਸੀਗਾ, ਕਰਜ਼ੇ ਕਾਰਨ ਹੀ ਉਹਨਾਂ ਨੂੰ ਇਹ ਮਾਨਸਿਕ ਪਰੇਸ਼ਾਨੀ ਸੀਗੀ ਜੀ। ਮਾਨਸਿਕ ਪਰੇਸ਼ਾਨੀ ਕਰਕੇ ਇੱਕ ਕਰਜ਼ੇ ਦਾ ਸੀ ਵੱਧ ਸੀਗਾ ਜੀ ਬੋਝ ਉੱਤੇ, ਕਿਉਂਕਿ ਜ਼ਮੀਨ ਜਾਇਦਾਦ ਹੈ ਨਹੀਂ ਸੀਗਾ, ਕਰਜ਼ਾ ਮੋੜਨ ਦੇ ਅਸਮਰੱਥ ਸੀਗਾ, ਇਸ ਕਰਕੇ ਉਹਨਾਂ ਨੇ ਇਹ ਜਿਹੜਾ ਕਦਮ ਚੁੱਕਿਆ ਸੀ।
ਹਾਂਜੀ, ਮਿਤੀ 11/1/25 ਨੂੰ ਗਗਨਦੀਪ ਸਿੰਘ ਧਾਲੀਵਾਲ ਪੁੱਤਰ ਗੁਰਮੇਲ ਸਿੰਘ ਵਾਸੀ ਰਾਊਕੇ ਕਲਾਂ ਥਾਣਾ ਬੱਧਨੀ ਕਲਾਂ ਵੱਲੋਂ ਆਪਣੇ ਲਾਇਸੈਂਸੀ ਰਿਵਾਲਵਰ ਨਾਲ ਆਪਣੇ ਗੋਲੀ ਮਾਰ ਲਈ ਸੀ ਮਾਨਸਿਕ ਪਰੇਸ਼ਾਨੀ ਕਾਰਨ, ਜਿਸ ਦੀ ਕੱਲ੍ਹ ਮਿਤੀ 12/1/25 ਨੂੰ ਮੋਗਾ ਮੈਡੀਸਿਟੀ ਹਸਪੀਟਲ ਇਲਾਜ ਦੌਰਾਨ ਮੌਤ ਹੋ ਗਈ ਹੈ। ਉਸ ਸੰਬੰਧੀ ਮ੍ਰਿਤਕ ਗਗਨਦੀਪ ਸਿੰਘ ਦੀ ਪਤਨੀ ਸੁਖਦੀਪ ਕੌਰ ਦੇ ਬਿਆਨ ਤੇ ਅਸੀਂ 194 BNSS ਦੀ ਕਾਰਵਾਈ ਕਰ ਰਹੇ ਹਾਂ।